ਪ੍ਰਤਾਪ ਬਾਜਵਾ ਜੀ ਪਹਿਲਾਂ ਆਪ ਦੱਸਣ ਉਹਨਾਂ ਦੀ ਬੁਕਿੰਗ ਕਿੱਥੇ ਹੋਈ ਹੈ। ਉਹ ਬੜੇ ਚਿਰ ਤੇ ਭੱਜੇ ਫਿਰਦੇ ਆ ਵੀ ਮੈਂ ਕਿਸੇ ਤਰ੍ਹਾਂ ਮੁੱਖ ਮੰਤਰੀ ਬਣ ਜਾਂ ਜੀ। ਕਾਂਗਰਸ ਦਾ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ, ਇੱਕ ਵੀ MLA ਉਹਨਾਂ ਦੇ ਨਾਲ ਨਹੀਂ। ਇਸੇ ਲਾਰੇ ਲੱਪੇ ਨਾਲ ਇਹਨਾਂ ਨੂੰ ਘਰੋਂ ਚੰਗੀ ਰੋਟੀ ਮਿਲਦੀ ਜਾਂਦੀ ਹੈ ਕਿ ਅਸੀਂ ਮੁੱਖ ਮੰਤਰੀ ਬਣ ਜਾਣਾ।
ਮੰਤਰੀ ਕੁਲਦੀਪ ਸਿੰਘ Dhaliwal ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਚਰਚਾ ਹੋ ਰਹੀ ਹੈ, Pratap Singh Bajwa ਹੁਣਾਂ ਦੇ ਬਿਆਨ ਨੇ ਚਰਚਾ ਛੇੜ ਦਿੱਤੀ ਹੈ। Dhaliwal ਸਾਹਿਬ ਜਵਾਬ ਦੇ ਰਹੇ ਨੇ, ਗੱਲਬਾਤ ਕਰਦੇ ਹਾਂ। Dhaliwal ਸਾਹਿਬ, Pratap Singh Bajwa ਕਹਿ ਰਹੇ ਹੈ ਕਿ ਲੰਬੇ ਸਮੇਂ ਤੋਂ ਹਾਲਾਂਕਿ ਉਹ ਬੋਲਦੇ ਰਹੇ ਆ ਕਿ ਮਹਾਰਾਸ਼ਟਰ ਵਾਂਗੂ ਜਹਾਜ਼ ਆਉਣਾ, ਮੁੱਖ ਮੰਤਰੀ ਭਗਵੰਤ ਮਾਨ ਬੀਜੇਪੀ ਜਾਣਗੇ, ਇਹਨਾਂ ਦੀ ਸਰਕਾਰ ਜਿਹੜੀ ਆ ਉਹ ਡਿੱਗ ਜਾਣੀ ਹੈ। ਤੁਸੀਂ ਕਿਵੇਂ ਦੇਖਦੇ ਹੋ? ਹੁਣ ਉਹ ਕਹਿ ਰਹੇ ਨੇ ਕਿ 30 32 ਜਿਹੜੇ ਆ ਉਹ ਸਾਡੇ ਨਾਲ, ਉਹ ਵੱਡੇ ਕਲਾਕਾਰਾਂ ਦੇ ਜਿੱਦਾਂ ਕੰਸਰਟ ਦੇ ਵਿੱਚ ਟਿਕਟਾਂ ਬੁੱਕ ਹੁੰਦੀਆਂ ਉਵੇਂ ਬੁੱਕ ਹੋ ਰਹੇ ਆ।
ਪ੍ਰਤਾਪ ਬਾਜਵਾ ਜੀ ਪਹਿਲਾਂ ਆਪ ਦੱਸਣ ਉਹਨਾਂ ਦੀ ਬੁਕਿੰਗ ਕਿੱਥੇ ਹੋਈ ਹੈ। ਹੁਣੇ ਹੁਣੇ ਬੰਗਲੌਰ 'ਚ ਆਪਣੀ ਬੁਕਿੰਗ ਕਰਾ ਕੇ ਆਏ ਉਹ ਬੀਜੇਪੀ ਕੋ। ਉਹਨਾਂ ਆਪ ਦੱਸਣ ਕਿ ਉਹਨਾਂ ਦੀ ਬੁਕਿੰਗ ਕਿੱਥੇ ਹੋਈ ਹੈ। ਉਹ ਬੜੇ ਚਿਰ ਤੇ ਭੱਜੇ ਫਿਰਦੇ ਆ ਵੀ ਮੈਂ ਕਿਸੇ ਤਰ੍ਹਾਂ ਮੁੱਖ ਮੰਤਰੀ ਬਣ ਜਾਂ ਜੀ, ਭਾਵੇਂ ਜੋ ਮਰਜ਼ੀ ਹੋਏ। ਬਣਨਾ ਹੈ ਨਹੀਂ, ਨਾ ਕਾਂਗਰਸ ਨੇ ਬਣਾਉਣਾ, ਨਾ ਪੰਜਾਬ ਦੇ ਲੋਕਾਂ ਨੇ ਬਣਾਉਣਾ। ਲੋਕਾਂ ਨੇ ਪਰਖਿਆ ਇਹਨਾਂ ਨੂੰ ਸਰ।
ਕਾਂਗਰਸ ਦੇ ਸੀਨੀਅਰ ਲੀਡਰ ਹੈ, ਕਹਿੰਦੇ ਹੋ ਸਕਦਾ ਮੌਕਾ ਲੱਗ ਜੇ, ਐਲਓਪੀ ਨੇ।
ਮੈਂ ਕਿਹਾ ਸਵਾਲ ਹੀ ਪੈਦਾ ਹੁੰਦਾ, ਲਿਖ ਲਓ ਅੱਜ ਵੀ ਕਾਂਗਰਸ ਦਾ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ, ਇੱਕ ਵੀ MLA ਉਹਨਾਂ ਦੇ ਨਾਲ ਨਹੀਂ। ਸਮਝਦੇ ਕਿ ਗੱਲ? ਇਸ ਕਰਕੇ ਪ੍ਰਤਾਪ ਬਾਜਵਾ ਅੱਜ ਫੇਰ ਝੂਠ ਬੋਲ ਗਿਆ। ਇਸੇ ਲਾਰੇ ਲੱਪੇ ਨਾਲ ਇਹਨਾਂ ਨੂੰ ਘਰੋਂ ਚੰਗੀ ਰੋਟੀ ਮਿਲਦੀ ਜਾਂਦੀ ਹੈ ਕਿ ਅਸੀਂ ਮੁੱਖ ਮੰਤਰੀ ਬਣ ਜਾਣਾ। ਇਹਦੇ ਬਾਅਦ ਇਹਨਾਂ ਦੇ ਪੱਲੇ ਕੁਛ ਨਹੀਂ ਹੈ। ਆਪਣੇ ਨਿਆਣਿਆਂ ਨੂੰ, ਆਪਣੇ ਘਰਦਿਆਂ ਨੂੰ ਖੁਸ਼ ਕਰਨ ਵਾਸਤੇ ਉਹ ਕਹਿ ਦਿੰਦੇ ਲਓ ਜੀ ਬਣ ਗਏ ਜੀ, ਅਸੀਂ ਤੇ ਆ ਗਏ ਜੀ, ਵਾਰੀ ਆ ਗਈ ਸਾਡੀ, 32 ਆ ਗਏ ਸਾਡੇ ਦਾ, 33 ਆ ਗਏ ਜੀ। ਇੱਕ ਬੰਦਾ ਦੀ ਸਰ, ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਭਗਵੰਤ ਮਾਨ ਜੀ ਦੇ ਨਾਲ, ਅਮਨ ਅਰੋੜਾ ਜੀ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਆ। ਸਾਡਾ ਇੱਕ ਬੰਦਾ ਨਹੀਂ ਟੁੱਟ ਸਕਦਾ, ਜਿੱਥੇ ਮਰਜ਼ੀ ਪ੍ਰਤਾਪ ਬਾਜਵਾ ਜ਼ੋਰ ਲਾ ਲੇ, ਨਾ ਇਹ ਮੁੱਖ ਮੰਤਰੀ ਬਣ ਸਕਦਾ, ਵੀ ਨੋਟ ਕਰ ਲਓ ਤੁਸੀਂ।
ਐਲਓਪੀ ਨੇ ਫਿਰ ਉਹ ਦਾਅਵਾ ਇੰਨਾ ਠੋਕ ਵਜਾ ਕੇ ਕਿਵੇਂ ਕਰ ਸਕਦੇ ਆ?
ਮੈਂ ਕਿਹਾ ਦਾ ਅੱਜ ਤੱਕ ਤੁਸੀਂ ਦੱਸੋ, 3 ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਵਿਧਾਨ ਸਭਾ 'ਚ, ਤੁਸੀਂ ਵੀ ਇੱਥੇ ਕਵਰ ਕਰਦੇ ਹੋ, ਜਿੰਨੀਆਂ ਪ੍ਰਤਾਪ ਬਾਜਵੇ ਨੇ ਹੁਣ ਤੱਕ ਗੱਲਾਂ ਕੀਤੀਆਂ ਕਦੀ ਕੋਈ ਸੱਚੀ ਹੋਈ ਆ? ਦੱਸੋ ਤੁਸੀਂ ਪਹਿਲਾਂ, ਅੱਜ ਤੱਕ ਕਦੀ ਕੋਈ ਸੱਚੀ ਹੋਈ ਆ? ਇੰਨਾ ਪਿਓ ਦਾ ਪੁੱਤ ਵੈਲ ਐਜੂਕੇਟਡ ਝੂਠ ਬੋਲਦਾ ਉਹ, ਪੰਜਾਬ 'ਚ ਕਿਸੇ ਨੂੰ ਝੂਠ ਬੋਲਣ ਦੀ ਆਦਤ ਨਹੀਂ ਇੰਨੀ ਜਿੰਨਾ ਇਹ ਬੋਲਦਾ। ਮੈਂ ਤਾਂ ਕਈ ਵਾਰ ਕੈਲਕੂਲੇਟ ਕਰਦਾ ਨਾ ਵੀ ਪੰਜਾਬ ਕਾਂਗਰਸ ਨੇ ਪਿਛਲੇ 50 ਸਾਲਾਂ 'ਚ ਓਨਾ ਝੂਠ ਨਹੀਂ ਬੋਲਿਆ ਜਿੰਨਾ ਪ੍ਰਤਾਪ ਬਾਜਵਾ 3 ਸਾਲ 'ਚ ਬੋਲ ਗਿਆ ਇਕੱਲਾ ਹੀ। ਸਾਰੀ ਕਾਂਗਰਸ ਨੇ ਇੰਨਾ ਝੂਠ ਨਹੀਂ ਬੋਲਿਆ ਜਿੰਨਾ ਇਹ ਇਕੱਲਾ ਬੋਲੀ ਜਾਂਦਾ, ਸੁਪਨੇ ਲਈ ਜਾਂਦਾ ਕਿ ਮੁੱਖ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ। ਸਰ ਨਹੀਂ ਮੁੱਖ ਮੰਤਰੀ ਬਣਨਾ, ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਉਣਾ ਸਰ। ਇਹ ਗਿਣਤੀਆਂ ਮਿੰਤੀਆਂ ਝੂਠ ਝਾਠ ਇਹ ਨਹੀਂ ਚੱਲਦੇ, ਭਾਵੇਂ ਜੋ ਮਰਜ਼ੀ ਹੋ ਜੇ।
ਕਹਿੰਦੇ ਕਿ ਲੋਕ ਸਾਡੇ ਨਾਲ ਆ, ਲੋਕ ਸਾਡੇ ਵੱਲ ਬੜੀਆਂ ਆਸਾਂ ਉਮੀਦਾਂ ਨਾਲ ਦੇਖ ਰਹੇ ਕਿ ਕਾਂਗਰਸ ਆ ਰਹੀ ਹੈ।
ਉਹ ਲੋਕਾਂ ਨੇ ਤਾਂ ਮਸਾਂ ਇਹਨਾਂ ਤੋਂ ਜਾਨ ਛਡਾਈ ਆ। ਕਾਂਗਰਸ ਪੰਜਾਬ ਨੂੰ ਚੂਸ ਕੇ ਖਾ ਗਈ, ਕਾਂਗਰਸ ਅਕਾਲੀ, ਲੋਕਾਂ ਨੇ ਮਸਾਂ ਹੀ ਇਹਨਾਂ ਤੋਂ ਜਾਨ ਛਡਾਈ ਆ। ਇਸ ਕਰਕੇ ਪ੍ਰਤਾਪ ਬਾਜਵੇ ਦਾ ਝੂਠ ਨਾ ਸੁਣਿਆ ਕਰੋ। ਸਾਰੀ ਪਾਰਟੀ ਇਕਜੁੱਟ ਆ, ਕੋਈ ਇਦਾਂ ਦਾ ਮਸਲਾ ਨਹੀਂਗਾ ਜੋ ਪ੍ਰਤਾਪ ਬਾਜਵਾ ਕਹਿੰਦਾ।
ਬੀਜੇਪੀ ਨੂੰ ਲੈ ਕੇ ਵੀ ਕਿਹਾ ਜਾ ਰਿਹਾ, ਜਿਸ ਤਰੀਕੇ ਨਾਲ ਪ੍ਰਤਾਪ ਬਾਜਵਾ ਵੀ ਗੱਲ ਬੀਜੇਪੀ ਤੇ ਰੱਖਦੇ ਆ, ਕਹਿੰਦੇ ਕਿ ਬੀਜੇਪੀ ਵਾਲਿਆਂ ਨਾਲ ਸੈੱਟ ਨੇ ਇਹਨਾਂ ਦੇ ਬੰਦੇ ਔਰ ਰਵਨੀਤ ਬਿੱਟੂ ਮੀਡੀਏਟਰ ਬਣਨਗੇ ਔਰ ਸਾਰੀ ਸੈਟਿੰਗ ਇਹਨਾਂ ਦੀ ਉਹਨਾਂ ਨੇ ਕਰਾਉਣੀ ਹੈ ਬੀਜੇਪੀ।
ਆ ਉਹਨਾਂ ਨੂੰ ਪੁੱਛਿਆ ਤੁਸੀਂ ਬੰਗਲੌਰ ਗਏ, ਤੁਹਾਡਾ ਕੌਣ ਬਣੂਗਾ?
ਉਹਨੂੰ ਕਹੋ ਵੀ ਤੁਸੀਂ ਬੰਗਲੌਰ ਗਏ ਹੋ, ਤੁਹਾਡਾ ਕੌਣ ਬਣੂਗਾ? ਸਾਡਾ ਵਾਲੀ ਵਾਰਸ ਤੇ ਅਰਵਿੰਦ ਕੇਜਰੀਵਾਲ ਹੈ, ਬੈਠਾ ਦਿੱਲੀ, ਜਾਨ ਦੇ ਦਿਆਂਗੇ ਸਰ। ਇਹੋ ਜਿਹੇ 20 ਬਾਜਵੇ ਬੂਜੇ ਵੇਖੇ ਯਾਰ, ਸ਼੍ਰੀ ਆਜ਼ਮ ਭਗਤ ਸਿੰਘ ਦੇ ਪ੍ਰੋਗਰਾਮ ਤੇ ਆਏ ਪਾਰਟੀ 'ਚ, ਸਾਨੂੰ ਕੋ ਵਿਖਾ ਜੇ, ਸਾਨੂੰ ਕੋ ਆਪਣੇ ਧੜੇ 'ਚ ਲੈ, ਇਹਨੂੰ ਕੋ ਖੜ ਕੇ ਦਿਖਾਵੇ। ਕੱਲ ਪੁੱਛਾਂਗੇ ਇੱਥੇ ਵੀ ਲਿਆ ਦੱਸ ਵੀ ਕਿਹੜਾ ਬੰਦਾ ਤੇਰੇ ਨਾਲ ਆ, ਗੱਲ ਕਰ।
ਤੁਸੀਂ ਸੈਸ਼ਨ 'ਚ ਪੁੱਛੋਗੇ ਗੱਲ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੂੰ?
ਮੈਂ ਕੱਲ ਪੁੱਛੂਗਾ, ਇੱਦਾਂ ਸਾਡੀ ਪਾਰਟੀ ਦੀ ਬਦਨਾਮੀ ਕਰਦੇ, ਕੱਲ ਪੁੱਛਾਂਗੇ ਇਹਨਾਂ ਨੂੰ। ਹਾਂ ਠੀਕ ਹੈ।
ਅੱਛਾ, ਐਮਐਲਏਜ਼ ਦਾ ਜਿਹੜਾ ਜ਼ਿਕਰ ਕਰ ਰਹੇ ਆ ਇਹ, ਤੁਸੀਂ ਆਪਦੇ ਐਮਐਲਏਜ਼ ਦੇ ਨਾਲ ਜਾਂ ਅਮਨ ਅਰੋੜਾ ਜੀ ਨੇ ਵੀ ਹਾਲਾਂਕਿ ਕਲੈਰੀਫਾਈ ਇਸ ਚੀਜ਼ ਨੂੰ ਲੈ ਕੇ ਕੀਤਾ ਕਿ ਕਲੀਅਰ ਘੱਟੋ ਘੱਟ ਇਹ ਹੋਣਾ ਚਾਹੀਦਾ ਕਿ ਕਿਹੜੇ ਕਿਹੜੇ ਐਮਐਲਏਜ਼ ਨੇ ਜਿਹੜੇ ਸੰਪਰਕ ਦੇ ਵਿੱਚ ਨੇ, ਘੱਟੋ ਘੱਟ ਦੱਸਣ।
ਮੈਂ ਤੇ ਕਿਹਾ ਜੀ, ਮੈਂ ਤੇ ਕਹਿੰਦਾ ਆਮ ਆਦਮੀ ਪਾਰਟੀ ਦੇ ਨਹੀਂ, ਪ੍ਰਤਾਪ ਬਾਜਵਾ ਕਾਂਗਰਸ ਦੇ ਦੱਸੇ ਵੀ ਕਿੰਨੇ ਸੰਪਰਕ 'ਚ ਉਹਦੇ। ਕਾਂਗਰਸ ਦਾ ਇੱਕ ਬੰਦਾ ਖੜਾ ਕਰ ਦੇ ਅੱਜ ਕੱਲ ਜਿਹੜਾ ਉੱਠ ਕੇ ਕਹਦੇ ਕਿ ਮੈਂ ਪ੍ਰਤਾਪ ਬਾਜਵੇ ਦੇ ਨਾਲ ਆ।
ਉਹ ਤਾਂ ਕਹਿੰਦੇ ਐਲਓਪੀ ਨੇ ਉਹਨਾਂ ਦੇ ਨਾਲ।
ਮੈਂ ਕਹਿ ਰਿਹਾ ਤੁਹਾਨੂੰ, ਐਲਓਪੀ ਰਾਹੁਲ ਗਾਂਧੀ ਨੇ ਬਣਾਇਆ, ਇਹਨਾਂ ਥੋੜਾ ਬਣਾਇਆ ਉਹ ਜਿਹੜੇ ਬੈਠੇ ਵਿਚਾਰੇ। ਹਾਂ, ਉਹਨਾਂ ਕਹੋ ਕਹਿਣ, ਉੱਠ ਕੇ ਕਹਿਣ ਨਾ, ਐਦਾਂ ਨਹੀਂ ਉੱਠ ਕੇ ਕਹਿਣ ਕਿ ਅਸੀਂ ਪ੍ਰਤਾਪ ਬਾਜਵਾ ਦੇ ਧੜੇ ਦੇ ਆ ਜੀ। ਪਰ ਕਿੰਨੇ ਪੰਜਾਬ 'ਚ ਧੜੇ ਚੱਲਣ ਦੇ, ਸੁੱਖੀ ਰੰਧਾਵੇ ਦਾ, ਰਾਜੇ ਵੜਿੰਗ ਦਾ, ਚੰਨੀ ਸਾਹਿਬ ਦਾ, ਪ੍ਰਤਾਪ ਬਾਜਵੇ ਦਾ। ਲੈ ਇਹਨਾਂ ਚੋਂ ਤਿੰਨ ਹੀ ਮਾਂ ਦੇ ਪੁੱਤ ਕਹਿ ਦੇਣ ਕਿ ਅਸੀਂ ਇਹ ਪ੍ਰਤਾਪ ਬਾਜਵੇ ਦੇ ਨਾਲ ਆ, ਤੁਸੀਂ ਮੇਰਾ ਕੱਲ੍ਹ ਹੀ ਨਾਂ ਬਦਲ ਦਿਓਗੇ। ਉਹ Dhaliwal ਸਾਹਿਬ ਚਾਰ ਪੰਜ ਖੜੇ।
Dhaliwal ਸਾਹਿਬ, ਤੁਹਾਨੂੰ ਲੱਗਦਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਕੋਈ ਨਹੀਂ ਹੈ ਐਮਐਲਏ?
ਮੈਂ ਕਹਿੰਦਾ ਕੋਈ ਵੀ ਨਹੀਂ। ਜੇ ਬੰਦੇ ਦਾ ਭਰਾ ਛੱਡ ਗਿਆ ਤਾਂ ਝੂਠ ਸੁਣ ਸੁਣ ਕੇ, ਉਹਦਾ ਭਰਾ ਛੱਡ ਗਿਆ, ਇੰਨਾ ਝੂਠ ਬੋਲਦਾ ਹੈ। ਉਹਦਾ ਭਰਾ ਕਾਂਗਰਸ ਦਾ ਐਮਐਲਏ ਸੀ, ਹੁਣ ਬੀਜੇਪੀ 'ਚ ਆ। ਉਹ ਝੂਠ ਸੁਣ ਸੁਣ ਕੇ ਉਹਨੇ ਕਿਹਾ ਮੇਰੀ ਉਮਰ ਹੀ ਭਾਵੇਂ ਬੁੱਢੀ ਹੋ ਚੱਲੀ, ਛਾਪਾ ਛੱਡੋ, ਇਹ ਬੰਦੇ ਤੋਂ ਜਾਨ ਛਡਾਓ ਆਪਣਾ। ਹਾਂ, ਝੂਠੋ ਝੂਠ ਹੀ। ਹੁਣ ਘਰ ਵਾਲਿਆਂ ਨੂੰ ਝੂਠ, ਅੱਜ ਪ੍ਰਤਾਪ ਬਾਜਵਾ ਨੂੰ ਖਾਣਾ ਚੰਗਾ ਮਿਲਿਆ ਨਾ, ਜਦੋਂ ਵੇਖੋ ਜਾ ਕੇ ਘਰਦਿਆਂ ਨੂੰ ਖੁਸ਼ ਕਰਤਾ ਨਾ ਕਿ ਆਪਣੇ ਨਾਲ ਬੱਤੀ ਆ ਗਏ, ਜੇ ਆਪਾਂ ਤਾਂ ਚੀਫ ਮਿਨਿਸਟਰ ਬਣ ਗਏ, ਜੈਕਟ ਸ਼ੈਕਟ ਸਵੇਰੇ ਪਾ ਕੇ ਆਉਣਗੇ। ਸਮਝਦੇ ਕਿ ਨਹੀਂ ਗੱਲ? ਹਾਂ, ਇਸ ਕਰਕੇ ਕੁਛ ਨਹੀਂ ਕੱਢਣ ਪਾਉਂਦੇ।
2 ਮਿੰਟ ਠੀਕ ਹੈ, ਇੱਕ ਅਖੀਰਲਾ ਸਵਾਲ ਹੈ। ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਬੀਜੇਪੀ ਕਹਿ ਰਹੀ ਕਿ ਜਿਵੇਂ ਆਮ ਆਦਮੀ ਪਾਰਟੀ ਦਾ ਦਿੱਲੀ 'ਚ ਸਫਾਇਆ ਕੀਤਾ, ਅਰਵਿੰਦ ਕੇਜਰੀਵਾਲ ਨੂੰ ਹਰਾਤਾ, ਵੱਡੇ ਵੱਡੇ ਚਿਹਰੇ ਹਰਾਤੇ, ਉਸੇ ਤਰੀਕੇ ਦੇ ਨਾਲ ਪੰਜਾਬ 'ਚ ਹੋਣਾ। ਕਹਿੰਦੇ ਬੀਜੇਪੀ ਵਧੀਆ ਤਰੀਕੇ ਨਾਲ ਪਲਾਨ ਕਰਕੇ ਆ ਰਹੀ।
ਨਾ ਨਾ, 27 ਚ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਆਊ, ਤੁਸੀਂ ਘਬਰਾਓ।
ਕੁਲਦੀਪ ਸਿੰਘ Dhaliwal ਕੈਬਨਿਟ ਮੰਤਰੀ ਨੇ ਸਾਡੇ ਨਾਲ ਮੌਜੂਦ ਸੀਗੇ। ਕੁਲਦੀਪ ਸਿੰਘ Dhaliwal ਕਹਿ ਰਹੇ ਨੇ ਕਿ ਜਿਹੜੀਆਂ ਗੱਲਾਂ ਦਾ ਦਾਅਵਾ ਕੀਤਾ ਜਾ ਰਿਹਾ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਵੱਲੋਂ, ਇਹਨਾਂ ਨੇ ਨਕਾਰਿਆ ਤੇ ਨਾਲ ਹੀ ਉਹਨਾਂ ਨੇ ਕਿਹਾ, ਚੈਲੰਜ ਵੀ ਕੀਤਾ। ਉਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ ਦੇ ਨਾਲ ਕਿੰਨੇ ਕੁ ਬੰਦੇ ਨੇ ਉਹ ਵੀ ਪਤਾ ਕਰਨਾ ਚਾਹੀਦਾ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੱਲ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੂੰ ਵਿਧਾਨ ਸਭਾ ਦੇ ਅੰਦਰ ਇਹ ਸਵਾਲ ਵੀ ਪੁੱਛਣਗੇ ਕਿ ਸਭ ਤੋਂ ਪਹਿਲਾਂ ਤੇ ਇਹ ਗੱਲ ਕਲੀਅਰ ਕੀਤੀ ਜਾਵੇ ਕਿ ਆਮ ਆਦਮੀ ਪਾਰਟੀ ਦੇ ਕਿੰਨੇ ਲੋਕ, ਕਿੰਨੇ ਐਮਐਲਏ ਜੋ ਹੈ ਪ੍ਰਤਾਪ ਸਿੰਘ ਬਾਜਵਾ ਦੇ ਸੰਪਰਕ 'ਚ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.